ਜੇ ਮੈਂ ਕਲੇਸ਼ ਨਾ ਪਾਵਾਂ, ਮੇਰਾ ਬੀ ਪੀ ਲੋ ਹੋ ਜਾਂਦਾ। ਮੈਨੂੰ ਅੱਖਾਂ ਤੋਂ ਝੌਲਾ ਝੌਲਾ ਜਿਹਾ ਦਿਸਣ ਲੱਗ ਜਾਂਦਾ। ਮੈਨੂੰ ਉਹ ਲੋਕ ਜ਼ਹਿਰ ਲੱਗਦੇ ਨੇ ਜਿਹੜੇ ਸੌਰੀ ਕਹਿੰਦੇ ਨੇ, ਕਿਉਂਕਿ ਸੌਰੀ ਕਲੇਸ਼ ਨੂੰ ਠੰਡਾ ਪਾ ਦਿੰਦੀ ਹੈ। ਜਦੋਂ ਮੇਰਾ ਰਿਸ਼ਤਾ ਹੋਇਆ, ਮੈਂ ਆਪਣੇ ਸਹੁਰੇ ਪਰਿਵਾਰ ਅੱਗੇ ਇੱਕੋ ਸ਼ਰਤ ਰੱਖੀ ਸੀ ਕਿ ਮੈਂ ਗਰੀਬੀ ਕੱਟ ਲੂੰਗੀ, ਭੁੱਖੀ ਰਹਿ ਲੂੰਗੀ, ਇੱਕੋ ਸੂਟ ਤਿੰਨ ਚਾਰ ਸਾਲ ਹੰਢਾ ਲੂੰਗੀ, ਪਰ ਮੈਂ ਕਲੇਸ਼ ਬਿਨਾਂ ਨਹੀਂ ਰਹਿ ਸਕਦੀ। ਮੈਨੂੰ ਘੱਟੋ ਘੱਟ ਦਿਹਾੜੀ 'ਚ ਦੋ ਵਾਰ ਕਲੇਸ਼ ਚਾਹੀਦਾ। ਇੰਨਾ ਯਾਦ ਰੱਖ ਲਿਓ, ਜੇ ਕਲੇਸ਼ ਨਾ ਹੋਇਆ ਫਿਰ ਤੁਹਾਡੇ ਤੇ ਕੇਸ ਹੋਊਗਾ। ਜਿਸ ਦਿਨ ਮੇਰਾ ਜਨਮ ਹੋਇਆ, ਜਿਸ ਕਮਰੇ ਦੇ ਵਿੱਚ, ਉਸ ਕਮਰੇ 'ਚ ਦੋ ਬਿੱਲੀਆਂ ਦੀ ਜ਼ਬਰਦਸਤ ਲੜਾਈ ਹੋਈ। ਦਾਈ ਨੇ ਕਿਹਾ ਕਿ ਕੋਈ ਕਲੇਸੀ ਰੂਹ ਪੈਦਾ ਹੋਈ ਹੈ। ਮੇਰੀ ਮਾਂ ਨੇ ਸ਼ਗਨ ਵਜੋਂ ਲੱਡੂ ਵੰਡੇ, ਗਿੱਧਾ ਪਾਇਆ, ਕਹਿੰਦੀ ਸ਼ੁਕਰ ਹੈ ਰੱਬਾ, ਮੇਰੀ ਸੱਸ ਤੋਂ ਬਾਅਦ ਕੋਈ ਕਲੇਸੀ ਰੂਹ ਸਾਡੇ ਘਰੇ ਜੰਮੀ ਹੈ। ਮੇਰੀ ਮਾਂ ਨੇ ਮੇਰੇ ਪਾਲਣ ਪੋਸ਼ਣ 'ਚ ਕੋਈ ਕਸਰ ਨਹੀਂ ਛੱਡੀ। ਉਹ ਮੈਨੂੰ ਦਿਹਾੜੀ 'ਚ ਘੱਟੋ ਘੱਟ ਦੋ ਵਾਰ ਤਿੰਨ ਸੌ ਪੈਂਹਠ ਚਲਿੱਤਰਾਂ ਦਾ ਪਾਠ ਕਰਵਾਉਂਦੇ, ਤਾਂਤਰਿਕਾਂ ਦੇ ਕੋਲ ਜਾ ਕੇ ਚੜੇਲਾਂ ਦਾ ਖੂਨ ਲਿਆ ਕੇ ਮੈਨੂੰ ਪਿਆਉਂਦੇ, ਕਦੇ ਉੱਲੂ ਮਾਰ ਕੇ ਉਸ ਦੇ ਖੂਨ ਦੇ ਛਿੱਟੇ ਮੇਰੇ ਤੇ ਪਾਉਣੇ। ਬਹੁਤ ਮਿਹਨਤਾਂ ਦੇ ਨਾਲ ਮੇਰੀ ਮਾਂ ਨੇ ਮੈਨੂੰ ਪਾਲਿਆ। ਫਿਰ ਆਇਆ ਇੱਕ ਦਿਨ ਉਹ ਸੁਭਾਗਾ ਦਿਨ ਜਦੋਂ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਲੇਸ਼ ਕੀਤਾ। ਮੈਂ ਆਪਣੀ ਗੁਆਂਢਣ ਦਾ ਝਾਟਾ ਪੁੱਟਿਆ। ਮੇਰੀ ਮਾਂ ਨੇ ਉਹ ਇਤਿਹਾਸਕ ਝਾਟਾ ਸ਼ੀਸ਼ੇ 'ਚ ਜੜਾ ਕੇ ਅੱਜ ਤੱਕ ਸਾਂਭ ਕੇ ਰੱਖਿਆ ਹੋਇਆ ਹੈ। ਇੱਕ ਵਾਰ ਮੇਰਾ ਘਰ ਵਾਲਾ ਬਿਜ਼ਨਸ ਟ੍ਰਿਪ ਦੇ ਲਈ ਦੁਬਈ ਗਿਆ ਪੰਦਰਾਂ ਵੀਹ ਦਿਨ ਵਾਸਤੇ। ਉਹਨਾਂ ਦੇ ਜਾਣ ਤੋਂ ਬਾਅਦ ਘਰੇ ਕਲੇਸ਼ ਹੀ ਨਹੀਂ ਹੋਇਆ, ਤਾਂ ਮੈਨੂੰ ਅਫਰੇਵਾ ਹੋ ਗਿਆ, ਮੈਨੂੰ ਦੌਰੇ ਪੈਣ ਲੱਗ ਪਏ। ਸਿਆਣੇ ਕਹਿੰਦੇ ਨੇ ਕਿ ਤੁਹਾਡੇ ਦੁੱਖ ਵੇਲੇ ਤੁਹਾਨੂੰ ਪਤਾ ਲੱਗਦਾ ਹੈ ਕੌਣ ਤੁਹਾਡੇ ਨਾਲ ਹੈ। ਮੈਂ ਬੜੀ ਕੋਸ਼ਿਸ਼ ਕਰਿਆ ਕਰਾਂ ਆਪਣੀ ਗੁਆਂਢਣਾਂ ਨਾਲ, ਆਪਣੀਆਂ ਸਹੇਲੀਆਂ ਨਾਲ ਕਲੇਸ਼ ਪਾਉਣ ਦੀ, ਪਰ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ।
ਮੇਰੇ ਘਰ ਵਾਲੇ ਨੇ ਦੁਬਈ ਬੈਠੇ ਨੇ ਇੱਕ ਜਨਾਨੀ ਹਾਇਰ ਕੀਤੀ ਕਲੇਸ਼ ਪਾਉਣ ਵਾਸਤੇ। ਉਸ ਜਨਾਨੀ ਨੇ ਆ ਕੇ ਕਲੇਸ਼ ਪਾਇਆ ਤਾਂ ਕਿਤੇ ਜਾ ਕੇ ਮੇਰੇ ਦੌਰੇ ਸੈੱਟ ਹੋਏ। ਤਾਂ ਹੀ ਕਹਿੰਦੇ ਨੇ ਕਿ ਤੁਹਾਡੇ ਮਾੜੇ ਟਾਈਮ 'ਚ ਤੁਹਾਡੇ ਘਰ ਦੇ ਹੀ ਤੁਹਾਡਾ ਸਾਥ ਦੇਣਗੇ, ਹੋਰ ਕੋਈ ਨਹੀਂ ਨਾਲ ਖੜਦਾ। ਪਰ ਜਿਹੜੀ ਉਹ ਜਨਾਨੀ ਸੀ ਹਾਇਰ ਕੀਤੀ ਸੀ, ਉਹ ਮਹਿੰਗੀ ਬਹੁਤ ਪੈਂਦੀ ਸੀ ਕਿਉਂਕਿ ਛੁੱਟੀਆਂ ਬਹੁਤ ਮਾਰਦੀ ਸੀ। ਜਿਸ ਦਿਨ ਉਹਨੇ ਛੁੱਟੀ ਲੈਣੀ, ਮੈਨੂੰ ਫਿਰ ਅਫਰੇਵਾਂ ਹੋ ਜਾਣਾ, ਫਿਰ ਦੌਰੇ ਪੈਣ ਲੱਗ ਜਾਣੇ। ਫਿਰ ਇੱਕ ਮੇਰੀ ਸਹੇਲੀ ਹੈ, ਉਹਨੇ ਮੈਨੂੰ ਦੱਸ ਪਾਈ ਕਿ ਇੱਕ ਫੇਸਬੁੱਕ ਨਾਂ ਦਾ ਐਪ ਹੈ, ਤੂੰ ਉੱਥੇ ਜਦੋਂ ਚਾਹੇ ਜਿਹਦੇ ਨਾਲ ਚਾਹੇ ਕਲੇਸ਼ ਪਾ ਸਕਦੀ ਹੈ, ਕਿਸੇ ਵੀ ਟਾਈਮ, ਚਾਹੇ ਰਾਤ ਦੇ ਦੋ ਵਜੇ ਨੇ, ਉੱਥੇ ਤੂੰ ਫਰੀ 'ਚ ਕਲੇਸ਼ ਪਾ ਸਕਦੀ ਹੈ। ਉਹਨੇ ਮੈਨੂੰ ਦੱਸਿਆ ਸੀ ਕਿ ਤੂੰ ਬਸ ਇੱਕ ਵਾਰੀ ਕਿਸੇ ਦੀ ਵੀ ਪੋਸਟ ਤੇ ਜਾ ਕੇ ਕੋਈ ਪੋਜ਼ਿਟਿਵ ਜਿਹਾ ਕਮੈਂਟ ਕਰਨਾ, ਅਗਲਾ ਅੱਗੋਂ ਕਹੂਗਾ ਤੂੰ ਆਈ ਵੱਡੀ, ਬਸ ਫਿਰ ਕਲੇਸ਼ ਸ਼ੁਰੂ ਹੋ ਜਾਊਗਾ। ਫਿਰ ਤੂੰ ਅੱਗੇ ਅੱਗੇ, ਕਲੇਸ਼ ਤੇਰੇ ਪਿੱਛੇ ਪਿੱਛੇ। ਕਲੇਸ਼ ਨੇ ਤੇਰਾ ਓਨਾ ਚਿਰ ਤੱਕ ਖਹਿੜਾ ਨਹੀਂ ਛੱਡਣਾ ਜਿੰਨਾ ਚਿਰ ਤੱਕ ਤੂੰ ਮਰਦੀ ਨਹੀਂ। ਜਿਉਂਦੇ ਰਹਿਣ ਭਾਈ ਫੇਸਬੁੱਕ ਬਣਾਉਣ ਵਾਲੇ।